ਇਹ ਗਲਤ ਤਰੀਕੇ ਨਾਲ ਮੀਟਿੰਗਾਂ ਕਰ ਰਹੇ ਨੇ ਗੱਡੀ ਵਿੱਚ।
ਵੈਸੇ ਉਹ ਤਾਂ ਗੱਡੀ ਭਜਾਈ ਸੀ ਇਹਨਾਂ ਨੇ।
ਗਲਤ ਤਰੀਕੇ ਨਾਲ ਮੀਟਿੰਗਾਂ ਕਰ ਰਹੇ ਨੇ। ਅਸੀਂ ਗੱਡੀ ਲਾ ਕੇ ਅੱਗੇ ਜਿਹੜਾ ਇਹਨਾਂ ਦਾ ਘਿਰਾਓ ਕੀਤਾ, ਪ੍ਰਸ਼ਾਸਨ ਆ ਗਿਆ। ਆ ਜਿਹੜਾ ਮੀਡੀਆ ਦੀ ਜ਼ਰੂਰੀ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ।
ਤੁਹਾਡੇ ਨਾਲ ਹੀ। ਕੋਈ ਗੱਲ ਨਹੀਂ। ਮੈਂ ਤੁਹਾਡੇ ਮੂੰਹੋਂ ਪੁੱਛਣਾ ਚਾਹੁੰਦਾ। ਅੱਛਾ, ਚਲੋ ਠੀਕ, ਚਲੋ ਠੀਕ ਹੈ ਜੀ। ਅੱਛਾ ਜੀ, ਤੁਸੀਂ ਜਿਹੜੇ ਆਪਣੇ ਜਿਹੜੇ ਤੁਸੀਂ
ਸਰ, ਬੀਜੇਪੀ ਦੇ ਮੈਂ ਲਿਖਤੀ ਰੂਪ ਚ ਦੇ ਦਵਾਂ, ਇਹ ਆਰਐਸਐਸ ਦੇ ਆਗੂ ਨੇ, ਬੀਜੇਪੀ ਦੇ ਆਗੂ ਨਹੀਂ ਹੈਗੇ।
ਨਾ ਧੱਕੇ ਮਾਰੋ ਯਾਰ।
ਤੁਸੀਂ ਗਲਤ ਕਹਿ ਰਹੇ ਹੋ ਵੀ ਬੀਜੇਪੀ ਦੇ ਮੰਤਰੀ ਦਾ
ਜਿਹੜਾ ਹੈਗਾ, ਆਰਐਸਐਸ ਜਿਹੜੀ ਹੈ ਬੀਜੇਪੀ ਦੀ ਰੀੜ੍ਹ ਦੀ ਹੱਡੀ ਹੈ। ਠੀਕ ਹੈ ਜੀ, ਇੱਕ ਮਿੰਟ ਜੀ ਸਰ। ਆਰਐਸਐਸ ਜਿਹੜੀ ਹੈ ਬੀਜੇਪੀ ਦੀ ਰੀੜ੍ਹ ਦੀ ਹੱਡੀ ਹੈ। ਹੁਣ ਆਪਾਂ ਕਹੀਏ ਜੀ ਅਕਾਲੀ ਦਲ ਨੂੰ ਆਪਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਉਹਨੂੰ ਅਲੱਗ ਕਰ ਦਈਏ, ਅਕਾਲੀ ਦਲ ਅਲੱਗ ਹੈ ਤੇ ਸ਼੍ਰੋਮਣੀ ਅਕਾਲੀ ਦਲ ਅਲੱਗ ਹੈ। ਠੀਕ ਹੈ, ਇਸੇ ਤਰ੍ਹਾਂ ਜਿਹੜਾ ਬੀਜੇਪੀ ਹੈ ਉਹ ਜਿਹੜਾ ਆਰਐਸਐਸ ਜਿਹੜਾ ਰੀੜ੍ਹ ਦੀ ਹੱਡੀ ਹੈ। ਇੱਕ ਮਿੰਟ ਜੀ।
ਸਾਡੇ ਤੋਂ ਕੀ ਉਮੀਦ ਕਰਦੇ
ਸਰਦਾਰ ਜੀ, ਜੋ ਇਹਨਾਂ ਤੋਂ ਆਪਾਂ ਪੁੱਛਣਾ ਉਹ ਪੁੱਛ ਕੇ ਮੈਸੇਜ ਕਰੋ।
ਅਸੀਂ ਇਹ ਗੱਲ ਵੀ ਸਾਨੂੰ ਹਦਾਇਤ ਜੀ, ਇੱਕ ਮਿੰਟ ਸਰ, ਅਸੀਂ ਉਹੀ ਗੱਲ ਕਰ ਰਹੇ ਹਾਂ।
ਕਰੋ, ਕਰੋ, ਸ਼ਾਬਾਸ਼।
ਅਸੀਂ ਉਹੀ ਗੱਲ ਕਰ ਰਹੇ ਹਾਂ।
ਕਰੋ, ਕਰੋ, ਹਾਂ।
ਸਾਡੀ ਬੇਨਤੀ ਇਹ ਕਹਿਣਾ
ਸਾਡੇ ਤੋਂ ਕੀ ਉਮੀਦ ਕਰਦੇ ਜੇ? ਇਹ ਗੱਲ ਕਰੋ ਕਿ ਨਾਰੇ ਲਾਵਾਂ ਦੋ।
ਨਹੀਂ, ਮੈਂ ਵੀਰੇ, ਇੱਕ ਮਿੰਟ, ਜੇ ਨਾਰੇ ਲਾਉਣੇ ਹੁੰਦੇ ਨਾ ਤਾਂ ਤੁਸੀਂ ਇਹਨਾਂ ਨੂੰ ਗੱਡੀਆਂ 'ਚ ਲੈ ਕੇ ਨਹੀਂ ਘੁੰਮਦੇ ਸੀ, ਇੱਕ ਨੰਬਰ ਤੇ।
ਤੁਹਾਡੇ ਨਾਲ ਖੜੋ ਕੇ ਦੋ ਨਾਰੇ ਲਾਵਾਂ।
ਦੂਸਰੇ ਨੰਬਰ ਤੇ ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਹੋ, ਵਿਨੇ ਸ਼ਰਮਾ ਜੀ ਇੱਥੇ ਆਉਂਦੇ ਨੇ, ਸਾਨੂੰ ਫੰਡ ਦੇ ਕੇ ਜਾਂਦੇ ਨੇ। ਅੱਜ ਤੁਸੀਂ ਇੱਕ ਦਿਨ ਵੀ ਪ੍ਰੋਗਰਾਮ ਤੇ ਆਏ ਜੇ? ਤੁਸੀਂ ਪੰਜਾਬ ਦੇ ਜਲਾਲਾਬਾਦ ਦੇ ਵਸਨੀਕ ਹੋ ਕੇ ਤੁਸੀਂ ਇਹਨਾਂ ਨੂੰ ਗੱਡੀਆਂ 'ਚ ਘੁਮਾਉਂਦੇ ਫਿਰਦੇ ਹੋ। ਤੁਸੀਂ 140 ਦੀ ਗੱਡੀ ਚੜਾਈ ਏ, ਸਾਡੀ ਗੱਡੀ ਵੇਖ ਕੇ ਤੁਸੀਂ ਗੱਡੀ ਭਜਾਈ। ਜੇ ਤੁਸੀਂ ਚੋਰ ਨਾ ਹੁੰਦੇ, ਗੱਡੀ ਸਲੋ ਨਾ ਚਲਾਉਂਦੇ, ਉਹ ਉਧਰ ਘਟਨਾ ਵਾਪਰ ਜਾਂਦੀ, ਕੌਣ ਜ਼ਿੰਮੇਵਾਰ?
ਸਭ ਦੀ ਤੁਸੀਂ ਹਰ ਇੱਕ ਬੰਦੇ ਦੀ ਇੱਕ ਵਿਚਾਰਧਾਰਾ ਨਹੀਂ ਕਰਦੇ।
ਠੀਕ ਹੈ ਜੀ।
ਮੇਰਾ ਜੋ ਵਿਚਾਰ ਹੈ ਮੈਨੂੰ ਪਤਾ ਹੈ, ਵਿਨੇ ਸ਼ਰਮਾ ਦਾ ਜੋ ਵਿਚਾਰ ਹੈ ਉਹਨਾਂ ਨੂੰ ਪਤਾ ਹੈ, ਠੀਕ ਹੈ ਨਾ? ਤੁਸੀਂ ਸਾਰੇ ਲੋਕ ਤਾਂ ਨਹੀਂ ਹੈ ਨਾ ਅਸੀਂ ਇਕੱਠੇ।
ਨਹੀਂ, ਤੁਸੀਂ ਇੱਕ ਮਿੰਟ ਜੀ, ਤੁਸੀਂ ਇੱਕ ਗੱਲ ਦਾ ਸਾਨੂੰ ਜਵਾਬ ਦਿਓ। ਆਰਐਸਐਸ ਔਰ ਬੀਜੇਪੀ ਅਲੱਗ-ਅਲੱਗ ਹੈ? ਕੋਈ ਇਹਨਾਂ ਦਾ ਸੰਬੰਧ ਨਹੀਂ ਹੈ? ਕੋਈ ਇੱਕ ਪੈਸੇ ਦਾ ਸੰਬੰਧ ਨਹੀਂ ਹੈ?
ਨਹੀਂ, ਇਹ ਤਾਂ ਮੈਂ ਕਿਹਾ ਹੀ ਨਹੀਂ ਇੱਕ ਪੈਸੇ ਦਾ ਸੰਬੰਧ ਨਹੀਂ।
ਨਹੀਂ, ਤੁਸੀਂ ਸਾਨੂੰ ਕਹਿ ਦਿਓ ਵੀ ਇਹਨਾਂ ਦਾ ਇੱਕ ਪੈਸੇ ਦਾ ਸੰਬੰਧ ਨਹੀਂ ਹੈਗਾ।
ਹਾਂ, ਇੱਕ ਮਿੰਟ, ਜਾਂ ਤਾਂ ਤੁਸੀਂ ਮੇਰੀ ਗੱਲ ਸੁਣ ਲਓ।
ਸੁਣਾਓ ਜੀ, ਸੁਣਾਓ।
ਆਰਐਸਐਸ ਦੀ ਇਹ ਦੋ ਸੰਸਥਾਵਾਂ ਨੇ ਆਰਐਸਐਸ ਸੰਬੰਧਿਤ।
ਅੱਛਾ ਜੀ।
ਇੱਕ ਹੈਗੀ ਹੈ ਭਾਰਤੀ ਕਿਸਾਨ ਸੰਘ।
ਹਾਂਜੀ।
ਬੀਕੇਐਸ, ਭਾਰਤੀ ਕਿਸਾਨ ਸੰਘ, ਔਰ ਦੂਸਰੀ ਹੈ ਸਵਦੇਸ਼ੀ ਜਾਗਰਣ ਮੰਚ।
ਅੱਛਾ ਜੀ।
ਦੋਵਾਂ ਸੰਸਥਾਵਾਂ ਨੇ ਇਹਨਾਂ ਕਾਨੂੰਨਾਂ ਦੇ ਵਿੱਚ ਸੋਧ ਕਰਨ ਦੀ ਸਰਕਾਰ ਤੋਂ ਮੰਗ ਕੀਤੀ।
ਨਹੀਂ ਤੇ ਆਪਾਂ
ਦਿੱਲੀ ਦੇ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ ਨੇ।
ਆਪਾਂ ਸੋਧ ਕਰਨ ਨਾਲੋਂ ਆਪਾਂ ਰੱਦ ਕਰਨ ਦੀ ਕਿਉਂ ਨਹੀਂ ਮੰਗ ਕਰਦੇ ਇਹਨਾਂ ਨੂੰ?
ਨਹੀਂ, ਹੁਣ ਮੇਰੇ ਵਾਸਤੇ ਰੋਕ ਥੋੜੀ ਨਾ ਹੋ, ਉਹ ਮੈਂ ਥੋੜੀ ਕਰਨਾ।
ਨਹੀਂ, ਤੁਸੀਂ ਕਹਿ ਰਹੇ ਸੋਧ, ਤੁਸੀਂ ਰੱਦ ਦੀ ਕਿਉਂ ਨਹੀਂ ਕਹਿ ਰਹੇ ਵੀ ਰੱਦ ਕਰਨ ਦੀ ਮੰਗ ਹੈ?
ਹਾਂਜੀ, ਮੈਂ ਕਹਿ ਰਿਹਾ ਸੰਸਥਾਵਾਂ ਨੇ, ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਚੀਜ਼ਾਂ ਦੇ ਉੱਤੇ ਕਿਸਾਨਾਂ ਨੂੰ ਇਤਰਾਜ਼ ਹੈ, ਉਹ ਚੀਜ਼ਾਂ ਠੀਕ ਕਰ ਦਿਓ।
ਸੋਧ ਦੀ ਕਰਦੇ, ਰੱਦ ਦੀ ਨਹੀਂ ਕਰਦੇ।
ਬਿਲਕੁਲ ਹੀ ਸਾਰੇ ਤੇ ਇਤਰਾਜ਼ ਹੈ, ਰੱਦ ਕਰੋ ਜੀ ਕਹਿੰਦੇ ਨੇ।
ਨਹੀਂ ਤੇ ਫਿਰ ਮੈਂ ਥੋੜੀ ਨਾ ਰੱਦ ਕਰਨਾ।
ਇੱਕ ਵੀ ਹੋਰ ਗੱਲ ਸੁਣੋ, ਤੁਸੀਂ ਇਹਨਾਂ ਆਰਐਸਐਸ ਨੂੰ ਨਾਲ ਲੈ ਕੇ ਅੱਜ ਇੱਥੇ ਜਲਾਲਾਬਾਦ ਤੁਹਾਡੇ ਘਰੇ ਆਏ ਨੇ ਜਾਂ ਤੁਹਾਨੂੰ ਨਾਲ ਲੈ ਕੇ ਚੱਲੇ ਨੇ, ਇੱਥੋਂ ਇਹ ਸਾਫ਼ ਜ਼ਾਹਿਰ ਹੁੰਦਾ ਜਾਂ ਤਾਂ ਤੁਸੀਂ ਆਰਐਸਐਸ ਦੇ ਕੋਈ ਵੀ ਇਹਨਾਂ ਦੇ ਨਾਲ ਹੈਲਪ, ਇਹਨਾਂ ਦੇ ਸੰਗਠਨ ਨਾਲ, ਜਾਂ ਤੁਸੀਂ ਬੀਜੇਪੀ ਦੇ ਲੀਡਰ ਹੋ, ਜਾਂ ਕੋਈ ਰਿਸ਼ਤੇਦਾਰ। ਫਿਰ ਸਾਨੂੰ ਕਲੀਅਰ ਤਾਂ ਕਰੋ ਨਾ ਵੀ ਤੁਸੀਂ ਕੌਣ ਹੋ। ਇੱਕ ਆਰਐਸਐਸ ਦੇ ਤੁਸੀਂ ਸੀਨੀਅਰ ਲੀਡਰ ਹੋ।
ਆਰਐਸਐਸ ਦਾ ਮੈਂ ਵੀ ਵਲੰਟੀਅਰ ਹਾਂ।
ਫਿਰ ਇਹ ਦੱਸੋ ਨਾ, ਸਾਨੂੰ ਜਾਣਕਾਰੀ ਦਿਓ ਨਾ।
ਵਲੰਟੀਅਰ ਦਾ ਕੀ ਰੋਲ ਹੈ? ਮੈਂ ਵੀ ਆਰਐਸਐਸ ਦਾ ਵਲੰਟੀਅਰ ਹਾਂ।
ਤੁਸੀਂ ਇੱਕ ਗੱਲ ਹੋਰ ਕਹੀ ਹੈ ਵੀ ਮੈਂ ਤੁਹਾਡੇ ਨਾਲ ਖੜ ਕੇ ਨਾਰੇ ਲਾ ਦੇਣਾ। ਜਦੋਂ ਦਾ ਅੱਜ 60-70 ਦਿਨ ਹੋ ਗਏ ਸੰਘਰਸ਼, ਤੁਸੀਂ ਕਿਸੇ ਪ੍ਰੋਗਰਾਮ ਦੇ ਵਿੱਚ ਕਿਸੇ ਕੀ ਸਾਥ ਦਿੱਤਾ ਹੈ?
ਅਰੇ ਬਈ, ਸਾਥ ਦੇਣਾ ਨਾ ਯਾਰ ਦੇਣਾ ਤਾਂ ਉਹਦਾ ਕੋਈ ਮੇਰਾ ਵਿਸ਼ਾ ਨਹੀਂ,
ਨਹੀਂ, ਅੱਜ ਤੁਸੀਂ ਇਹ ਫਸੀ ਦੇ ਵਿੱਚ ਇਹ ਕਹਿੰਦੇ ਨੇ ਮੈਂ ਨਾਰੇ ਲਾ ਦਿੰਦਾ, ਫਸੀ ਦੇ ਵਿੱਚ।
ਨਹੀਂ, ਨਹੀਂ, ਆਪਾਂ ਰੋਕ ਕੇ ਪ੍ਰਦਰਸ਼ਨ ਕਰ ਲਿਆ, that's enough. ਆਪਾਂ ਹਰੇਕ ਨੂੰ ਰੋਕ ਕੇ ਨਹੀਂ ਕਰ ਸਕਦੇ, ਕੋਈ ਗੱਲ ਨਹੀਂ। ਤੁਸੀਂ ਆਪਦੀ ਮੰਗ ਰੱਖੋ ਯਾਰ, ਸਾਡੀ ਮੰਗ ਹੈ, ਸਾਡੀ ਗੱਲ ਨਿਬੜੀ। ਇਹਨਾਂ ਦੇ ਲੈਵਲ ਦਾ ਕੰਮ ਵੀ ਨਹੀਂ।
ਸਾਡੇ ਲੈਵਲ ਦੀ ਕੋਈ
ਜਿਹਦੇ ਲੈਵਲ ਦੀ ਗੱਲ।
ਮੰਗ ਇਹੀ ਹੈ ਵੀ
ਮੋਦੀ ਨਾਲ ਕੋਈ ਕਮਿਊਨੀਕੇਸ਼ਨ ਥੋੜੀ ਮੇਰੀ ਮੋਦੀ ਨਾਲ।
ਸਾਨੂੰ ਜੀ ਉੱਥੋਂ ਹਦਾਇਤ ਹੈ ਜੀ, ਅਸੀਂ ਤਾਂ ਕਿਹੜਾ ਵੀ ਆਰਐਸਐਸ ਦਾ ਬੰਦਾ ਹੋਇਆ ਨਾ ਇੱਥੇ, ਅਸੀਂ ਘੇਰਾਂਗੇ, ਘੇਰਾਂਗੇ ਜੀ। ਜਿੰਨਾ ਚਿਰ ਬੀਜੇਪੀ ਔਰ ਆਰਐਸਐਸ ਬੀਜੇਪੀ ਦੀ ਰੀੜ੍ਹ ਦੀ ਹੱਡੀ ਏ, ਅਸੀਂ ਉਹਨਾਂ ਨੂੰ ਘੇਰਨਾ ਹੀ ਘੇਰਨਾ ਹੈ।
ਕਰ ਲਿਆ।
ਠੀਕ ਹੈ ਜੀ।
ਵੀਰੇ, ਮੈਂ ਤਾਂ ਜਿੰਨਾ ਚਿਰ
ਸਰਵਹਿਤਕਾਰੀ ਸਕੂਲ ਵੀ ਬੀਜੇਪੀ ਨਾਲ ਜੁੜਿਆ, ਉਹਨਾਂ
ਨਹੀਂ, ਨਹੀਂ, ਜਿਹੜਾ ਬੰਦਾ ਉਹਨਾਂ ਨੂੰ ਨਾਲ ਲੈ ਕੇ ਆਉਂਦਾ ਸੀ, ਉਹਨਾਂ ਦੇ ਕਰਨਾ ਤਾਂ ਉਹ ਸੀ ਕਿਉਂ?
ਭਾਈ, ਕੋਈ ਬੰਦਾ
ਤੇ ਨਾਲ ਲੈ ਕੇ ਘੁੰਮ ਰਹੇ ਜੀ, ਹੋਰ ਕੀ ਹੈ? ਤੁਸੀਂ ਤਾਂ ਸਾਡੀ ਜੜ੍ਹ ਵੱਢੀ ਜਾਂਦੇ ਹੋ ਸਾਰੀ।
ਕੋਈ ਬੰਦਾ ਮੰਨ ਲਓ
ਸਾਰਾ ਖਤਮ ਕਰੀਏ, ਤੁਸੀਂ ਲੋਕਲ ਹੋ ਕੇ, ਲੋਕਲ ਹੋ ਕੇ ਸਾਡੀ ਜੜ੍ਹ ਵੱਢਦੇ ਪਏ ਤੁਸੀਂ।
ਕੋਈ ਵਿਅਕਤੀ ਅਬੋਹਰ
ਹੋਰ ਕੀ ਹੈ? ਸਾਰਾ ਪੰਜਾਬ, ਸਾਰਾ ਪੰਜਾਬ ਦੀ ਰੋਟੀ ਰੁਕੀ ਵੀ ਹੈ, ਸਾਰਾ ਪੰਜਾਬ ਮਰੀ ਜਾਂਦਾ ਸੜਕਾਂ ਤੇ ਆਪ।
ਰੁਕ ਗਿਆ।
ਆਰਾਮ ਨਾਲ ਗੱਲ ਕਰੋ ਕੋਈ ਯਾਰ।
ਆਰਾਮ ਨਾਲ ਕਰੀ ਜਾਂਦੇ ਬਾਈ ਜੀ, ਦੀ ਕਿਹੜੀ ਗੱਲ ਹੈ ਜੀ? ਅਸੀਂ ਕੀ ਇੱਕ ਮਿੰਟ ਜੀ, ਇੱਕ ਮਿੰਟ।
ਤੁਸੀਂ ਤਾਂ ਮੇਰੀ ਗੱਲ ਸੁਣੋ। ਜਿੰਨਾ ਚਿਰ, ਇੱਕ ਮਿੰਟ ਯਾਰ, ਇੱਕ ਮਿੰਟ। ਜਿੰਨਾ ਚਿਰ ਕਿਸਾਨੀ ਸੰਘਰਸ਼ ਸਿਰੇ ਨਹੀਂ ਲੱਗਦਾ, ਸਾਡੀ ਬੇਨਤੀ ਹੈ, ਤੁਸੀਂ ਸਾਥ ਨਹੀਂ ਦੇ ਸਕਦੇ ਤਾਂ ਸਾਡੀਆਂ ਜੜ੍ਹਾਂ ਨਾ ਵੱਢੋ। ਪਹਿਲੀ ਤਾਂ ਗੱਲ ਇਹ ਹੈ। ਠੀਕ ਹੈ ਜੀ। ਕੋਈ ਬਾਹਰ ਦਾ ਆਰਐਸਐਸ ਦਾ ਸੰਗਠਨ ਦਾ, ਬੀਜੇਪੀ ਦਾ ਬੰਦਾ ਤੁਹਾਨੂੰ ਕੋਈ ਸੁਨੇਹਾ ਲਾਉਂਦਾ ਹੈ ਵੀ ਜਲਾਲਾਬਾਦ ਚ ਮੈਂ ਤੁਹਾਡੇ ਕੋਲ ਆਣਾ, ਤੁਸੀਂ ਉਹਨਾਂ ਨੂੰ ਕਹੋ ਵੀ ਸਾਡੇ ਤੇ ਮਾਹੌਲ ਖਰਾਬ ਹੈ, ਘਿਰਾਓ ਹੋਏਗਾ, ਮੇਰਾ ਬਾਈਕਾਟ। ਠੀਕ ਹੈ ਜੀ। ਦੂਸਰੇ ਨੰਬਰ ਤੇ ਜਦੋਂ ਤੁਹਾਡੀ ਆਰਐਸਐਸ ਦੀ, ਬੀਜੇਪੀ ਦੀ ਕਿਤੇ ਮੀਟਿੰਗ ਹੁੰਦੀ, ਤੁਹਾਡੇ ਤਾਂ ਤਾਲਮੇਲ ਹੈਗੇ ਨੇ, ਐਡੇ ਵੱਡੇ ਲੀਡਰ ਨੂੰ ਲੈ ਕੇ ਘੁੰਮਦੇ ਪਏ, ਤੁਹਾਡੇ ਤਾਲਮੇਲ ਹੋਣਗੇ ਤਾਂ ਫਰੰਟ ਸੀਟ ਤੇ ਬੈਠੇ ਸਕਾਰਪੀਓ।
ਔਰ ਸਾਡੀ ਇੱਕੋ ਰਿਕੁਐਸਟ ਹੈ।
ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਮੰਗ ਪੱਤਰ ਦਿਓ ਵੀ ਲਿਖਤੀ ਰੂਪ ਦੇ ਮੰਗ ਪੱਤਰ ਦਿਓ ਵੀ ਜਿਹੜਾ ਪੰਜਾਬ ਨੂੰ, ਉਹਨੂੰ ਕਿਸਾਨੀ ਨੂੰ ਰੋਲੋ ਨਾ, ਕਿਉਂਕਿ ਤੁਸੀਂ ਇੱਥੇ ਬੈਠੇ, ਤੁਹਾਡੇ ਸੈਂਟਰ ਤੱਕ ਹੱਥ ਨੇ, ਫਰੰਟ ਸੀਟ ਕਿਸੇ।
ਹਾਂਜੀ ਸਰ, ਅੱਜ ਕੀ ਗੱਲਬਾਤ ਹੋਈ ਜੋ ਰੌਲਾ ਪਿਆ ਅੱਜ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਨੌਜਵਾਨ ਵਿੰਗ ਜਲਾਸੀ ਹੈ। ਨੌਜਵਾਨ ਵਿੰਗ ਪੂਰਾ ਐਕਟਿਵ ਸੀ। ਉਹਨਾਂ ਨੇ ਪੜਤਾਲ ਕੀਤੀ ਤੇ ਪਤਾ ਲੱਗਿਆ ਕਿ ਰਜੇਸ਼ ਨਾਰੰਗ, ਜੋ ਕਿ ਜਲਾਲਾਬਾਦ ਦੇ ਇੱਕ ਮਾਸਟਰ ਨੇ, ਉਹਨਾਂ ਦੇ ਘਰ ਆਰਐਸਐਸ ਦੇ ਇੱਕ ਵੱਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਨੌਜਵਾਨ ਵਿੰਗ ਜਲਾਲਾਬਾਦ ਦੇ ਵਿੱਚ ਬਣ ਚੁੱਕਿਆ ਹੈ ਔਰ ਨੌਜਵਾਨ ਵਿੰਗ ਨੂੰ ਸੂਚਿਤ ਕੀਤਾ ਗਿਆ ਸੀ ਕਿ ਜਲਾਲਾਬਾਦ ਦੇ ਵਿੱਚ ਬੀਜੇਪੀ ਔਰ ਆਰਐਸਐਸ ਦੇ ਕੁਝ ਜਿਹੜੀ ਲੀਡਰਸ਼ਿਪ ਪਹੁੰਚੀ ਹੈ।
ਪਿਆ ਅੱਜ।
ਨੌਜਵਾਨ ਵਿੰਗ ਪੂਰਾ ਐਕਟਿਵ ਸੀ। ਉਹਨਾਂ ਨੇ ਪੜਤਾਲ ਕੀਤੀ ਤੇ ਪਤਾ ਲੱਗਿਆ ਕਿ ਰਜੇਸ਼ ਨਾਰੰਗ, ਜੋ ਕਿ ਜਲਾਲਾਬਾਦ ਦੇ ਇੱਕ ਮਾਸਟਰ ਨੇ, ਉਹਨਾਂ ਦੇ ਘਰ ਆਰਐਸਐਸ ਦੇ ਇੱਕ ਵੱਡੇ ਲੀਡਰ ਪਹੁੰਚੇ ਨੇ ਔਰ ਨੌਜਵਾਨ ਵਿੰਗ ਨੇ ਪੂਰੀ ਆਪਦੀ ਆਪਣੀ ਦਿਖਾਉਂਦੇ ਹੋਏ ਮੁਸਤੈਦੀ ਔਰ ਰੋਡ ਦੇ ਉੱਪਰ ਸਾਡੇ ਮੋਰਚੇ ਰਿਲਾਇੰਸ ਪੰਪ ਦੇ ਬਿਲਕੁਲ ਨਜ਼ਦੀਕ ਸੁਨੀਲ ਕੁਮਾਰ ਭੋਡੀਪੁਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਹੇਠ ਉਹਨਾਂ ਦੀ ਗੱਡੀ ਦਾ ਘਿਰਾਓ ਕੀਤਾ ਔਰ ਜ਼ੋਰ ਪ੍ਰਦਰਸ਼ਨ ਕੀਤਾ, ਨਾਅਰੇਬਾਜ਼ੀ ਕੀਤੀ ਔਰ ਜਿਸ ਦੇ ਵਿੱਚ ਰਜੇਸ਼ ਕੁਮਾਰ ਜੀ ਨਾਰੰਗ ਨੇ, ਜੋ ਮੌਜੂਦਾ ਮਾਸਟਰ ਨੇ, ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਇਹ ਆਰਐਸਐਸ ਦੇ ਲੀਡਰ ਨੇ ਔਰ ਮੈਂ ਵੀ ਇੱਕ ਆਰਐਸਐਸ ਦਾ ਲੀਡਰ ਹਾਂ ਔਰ ਮੇਰੇ ਘਰ ਇਹ ਕਿਸੇ ਨਿੱਜੀ ਕੰਮ ਲਈ ਆਏ ਸੀ। ਸੋ ਉੱਥੇ ਉਹਨਾਂ ਨੇ ਮੰਨਿਆ ਵੀ ਹੈ ਵੀ ਅਸੀਂ ਪੂਰਨ ਤੌਰ ਤੇ ਜਿਹੜਾ ਕੇਂਦਰ ਸਰਕਾਰ ਔਰ ਆਰਐਸਐਸ ਨੂੰ ਇਹ ਕਵਾਂਗੇ ਕਿ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਜਾਣ। ਪਰ ਅਸੀਂ ਰਜੇਸ਼ ਕੁਮਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਚਿਰ ਕਿਸਾਨੀ ਅੰਦੋਲਨ ਕਿਸੇ ਸਿਰੇ ਨਹੀਂ ਲੱਗਦਾ, ਓਨਾ ਚਿਰ ਕਿਰਪਾ ਕਰਕੇ ਆਰਐਸਐਸ ਔਰ ਬੀਜੇਪੀ ਦਾ ਜਿਹੜਾ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਬਾਈਕਾਟ ਕਰਨ ਵਿੱਚ ਸਾਡਾ ਸਹਿਯੋਗ ਦੇਣ। ਜੇ ਉਹਨਾਂ ਵੱਲੋਂ ਸਹਿਯੋਗ ਦਿੱਤਾ ਗਿਆ ਤਾਂ ਬੜੀ ਵਧੀਆ ਗੱਲ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਔਰ ਇਦਾਂ ਹੀ ਜਲਾਲਾਬਾਦ ਦੇ ਵਿੱਚ ਸਾਰੇ ਬੀਜੇਪੀ ਲੀਡਰਾਂ ਦਾ ਔਰ ਆਰਐਸਐਸ ਲੀਡਰਾਂ ਦਾ ਘਿਰਾਓ ਕੀਤਾ ਜਾਏਗਾ, ਕਿਉਂਕਿ ਜਲਾਲਾਬਾਦ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਿਹੜੀ ਨੌਜਵਾਨ ਵਿੰਗ ਹੈ, ਉਹ ਪੂਰਾ ਸੁਚੇਤ ਹੈ ਔਰ ਪੂਰੀ ਤਸੱਲੀ ਨਾਲ ਜਿਹੜੀ ਆਪਦੀ ਡਿਊਟੀ ਕਰ ਰਹੀ ਹੈ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Modi Ambani go back! Go back, go back!
Adani
ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੇਂਦਰ ਸਰਕਾਰ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਮੋਦੀ ਛੋਦੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਕਿਸਾਨ ਏਕਤਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਕਿਸਾਨ ਏਕਤਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਭਰਾਤਰੀ ਜਥੇਬੰਦੀਆਂ ਦਾ ਸਹਿਯੋਗ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਅਡਾਨੀ ਅੰਬਾਨੀ ਦਫਾ ਕਰੋ!
ਦਫਾ ਕਰੋ, ਦਫਾ ਕਰੋ!
ਅਡਾਨੀ ਅੰਬਾਨੀ ਦਫਾ ਕਰੋ!
ਦਫਾ ਕਰੋ, ਦਫਾ ਕਰੋ!
ਬੀਜੇਪੀ ਸਰਕਾਰ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਕਾਲੇ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Modi Ambani go back!
Go back, go back! Adani Ambani ਦਫਾ ਕਰੋ!
ਦਫਾ ਕਰੋ, ਦਫਾ ਕਰੋ!
ਸਰਮਾਏਦਾਰੀ ਸਿਸਟਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਰਪੋਰੇਟ ਘਰਾਣੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਰਪੋਰੇਟ ਘਰਾਣੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਡਾਨੀ ਅੰਬਾਨੀ ਦਫਾ ਕਰੋ!
ਦਫਾ ਕਰੋ, ਦਫਾ ਕਰੋ!
ਸਰਮਾਏਦਾਰ ਸਿਸਟਮ ਬੰਦ ਕਰੋ!
ਬੰਦ ਕਰੋ, ਬੰਦ ਕਰੋ! ਸੈਂਟਰ
ਇਹਨਾਂ ਦਾ ਰਾਹ ਰੋਕਿਆ।
ਸਾਨੂੰ ਉੱਪਰੋਂ ਹੁਕਮ ਆਇਆ ਜਥੇਬੰਦੀ ਵੱਲੋਂ ਵੀ ਤੁਹਾਡੇ ਸ਼ਹਿਰ ਦੇ ਵਿੱਚ ਜਿਹੜੇ ਇਹ ਗੁਪਤਚਰ ਫਿਰਦੇ ਨੇ, ਇਹ ਗਲਤ ਤਰੀਕੇ ਨਾਲ ਮੀਟਿੰਗਾਂ ਕਰ ਰਹੇ ਨੇ ਗੱਡੀ ਵਿੱਚ।
ਗੱਡੀ ਭਜਾਈ ਸੀ ਇਹਨਾਂ ਨੇ।
ਗਲਤ ਤਰੀਕੇ ਨਾਲ ਮੀਟਿੰਗਾਂ ਕਰ ਰਹੇ ਨੇ। ਅਸੀਂ ਗੱਡੀ ਲਾ ਕੇ ਅੱਗੇ ਜਿਹੜਾ ਇਹਨਾਂ ਦਾ ਘਿਰਾਓ ਕੀਤਾ, ਪ੍ਰਸ਼ਾਸਨ ਆ ਗਿਆ। ਆਹ ਜਿਹੜਾ ਮੀਡੀਆ ਦੀ ਹਜ਼ੂਰੀ 'ਚ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ।
ਤੁਹਾਡੇ ਨਾਲ ਹੀ।
ਕੋਈ ਗੱਲ ਨਹੀਂ, ਮੈਂ ਤੁਹਾਡੇ ਮੂੰਹੋਂ ਪੁੱਛਣਾ ਚਾਹੁੰਦਾ। ਅੱਛਾ, ਚਲੋ ਠੀਕ, ਚਲੋ ਠੀਕ ਹੈ ਜੀ। ਅੱਛਾ ਜੀ, ਤੁਸੀਂ ਜਿਹੜੇ ਆਪਣੇ ਜਿਹੜੇ ਤੁਸੀਂ
ਇਹ ਸਰ ਬੀਜੇਪੀ ਦੇ ਮੈਂ ਲਿਖਤੀ ਰੂਪ ਚ ਦੇ ਦਾਂ, ਇਹ ਆਰਐਸਐਸ ਦੇ ਆਗੂ ਨੇ, ਬੀਜੇਪੀ ਦੇ ਆਗੂ ਨਹੀਂ ਹੈਗੇ।
ਨਾ ਧੱਕੇ ਮਾਰੋ ਯਾਰ।
ਤੁਸੀਂ ਗਲਤ ਕਹਿ ਰਹੇ ਹੋ ਵੀ ਬੀਜੇਪੀ ਦੇ ਮੰਤਰੀ ਦਾ ਘਿਰਾਓ
ਹੈਗਾ। ਆਰਐਸਐਸ ਜਿਹੜੀ ਹੈ ਬੀਜੇਪੀ ਦੀ ਰੀੜ੍ਹ ਦੀ ਹੱਡੀ ਹੈ, ਠੀਕ ਹੈ ਜੀ। ਇੱਕ ਮਿੰਟ ਜੀ ਸਰ, ਆਰਐਸਐਸ ਜਿਹੜੀ ਹੈ ਬੀਜੇਪੀ ਦੀ ਰੀੜ੍ਹ ਦੀ ਹੱਡੀ ਹੈ। ਹੁਣ ਆਪਾਂ ਕਹੀਏ ਜੀ ਅਕਾਲੀ ਦਲ ਨੂੰ ਆਪਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਉਹਨੂੰ ਅਲੱਗ ਕਰ ਦਈਏ, ਅਕਾਲੀ ਦਲ ਅਲੱਗ ਹੈ ਤੇ ਸ਼੍ਰੋਮਣੀ ਅਕਾਲੀ ਦਲ ਅਲੱਗ ਹੈ।
ਠੀਕ ਹੈ, ਇਸੇ ਤਰ੍ਹਾਂ ਜਿਹੜਾ ਬੀਜੇਪੀ ਹੈ, ਉਹ ਜਿਹੜਾ ਆਰਐਸਐਸ ਜਿਹੜਾ ਇੱਕ ਮਿੰਟ ਜੀ।
ਛੋਟੇ ਵੀਰ, ਇੱਕ ਮਿੰਟ। ਆਪਾਂ ਜੋ ਸਰਦਾਰ ਜੀ,
ਕੀ ਉਮੀਦ ਕਰਦੇ
ਅਸੀਂ ਇਹ ਗੱਲ ਵੀ ਸਾਨੂੰ ਹਦਾਇਤ ਜੀ, ਇੱਕ ਮਿੰਟ ਅਸੀਂ ਉਹੀ ਗੱਲ
ਜੋ ਇਹਨਾਂ ਤੋਂ ਆਪਾਂ ਪੁੱਛਣਾ ਉਹ ਪੁੱਛ ਕੇ ਮੈਸੇਜ ਕਰੋ। ਸਾਡੀ ਹਮਾਇਤ ਕਰੋ।
ਉਹ ਮਾਮਾ
ਕਰੋ, ਕਰੋ, ਸ਼ਾਬਾਸ਼।
ਅਸੀਂ ਉਹੀ ਗੱਲ ਕਰ ਰਹੇ ਹਾਂ।
ਕਰੋ, ਕਰੋ, ਹਾਂ।
ਸਾਡੀ ਬੇਨਤੀ ਇਹ ਕਰਨਾ।
ਸਾਡੇ ਤੋਂ ਕੀ ਉਮੀਦ ਕਰਦੇ ਜੇ? ਇਹ ਗੱਲ ਕਰੋ ਕਿ ਨਾਰੇ ਲਾਵਾਂ ਦੋ।
ਨਹੀਂ, ਮੈਂ
ਤੁਹਾਡੇ ਨਾਲ ਖੜੋ ਕੇ ਦੋ ਨਾਰੇ ਲਾਵਾਂ।
ਇੱਕ ਮਿੰਟ, ਜੇ ਨਾਰੇ ਲਾਉਣੇ ਹੁੰਦੇ ਨਾ ਤਾਂ ਤੁਸੀਂ ਇਹਨਾਂ ਨੂੰ ਗੱਡੀਆਂ 'ਚ ਲੈ ਕੇ ਨਹੀਂ ਘੁੰਮਦੇ ਸੀ, ਇੱਕ ਨੰਬਰ ਤੇ। ਦੂਸਰੇ ਨੰਬਰ ਤੇ ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਵਿਨੇ ਸ਼ਰਮਾ ਜੀ ਇੱਥੇ ਆਉਂਦੇ ਨੇ, ਸਾਨੂੰ ਫੰਡ ਦੇ ਕੇ ਜਾਂਦੇ ਨੇ। ਅੱਜ ਤੁਸੀਂ ਇੱਕ ਦਿਨ ਵੀ ਪ੍ਰੋਗਰਾਮ ਤੇ ਆਏ ਜੇ? ਤੁਸੀਂ ਪੰਜਾਬ ਦੇ ਜਲਾਲਾਬਾਦ ਦੇ ਵਸਨੀਕ ਹੋ ਕੇ ਤੁਸੀਂ ਇਹਨਾਂ ਨੂੰ ਗੱਡੀਆਂ 'ਚ ਘੁਮਾਉਂਦੇ ਫਿਰਦੇ ਹੋ। ਤੁਸੀਂ 140 ਦੀ ਗੱਡੀ ਚੜਾਈ ਏ, ਸਾਡੀ ਗੱਡੀ ਵੇਖ ਕੇ ਤੁਸੀਂ ਗੱਡੀ ਭਜਾਈ। ਜੇ ਤੁਸੀਂ ਚੋਰ ਨਾ ਹੁੰਦੇ, ਗੱਡੀ ਸਲੋ ਨਾ ਚਲਾਉਂਦੇ, ਉਹ ਉਧਰ ਘਟਨਾ ਵਾਪਰ ਜਾਂਦੀ, ਕੌਣ ਜ਼ਿੰਮੇਵਾਰ ਸੀ?
ਸਭ ਦੀ ਤੁਸੀਂ ਹਰ ਇੱਕ ਬੰਦੇ ਦੀ ਇੱਕ ਵਿਚਾਰਧਾਰਾ ਨਹੀਂ ਕਰਦੇ।
ਠੀਕ ਹੈ।
ਮੇਰਾ ਜੋ ਵਿਚਾਰ ਹੈ ਮੈਨੂੰ ਪਤਾ ਹੈ, ਵਿਨੇ ਸ਼ਰਮਾ ਦਾ ਜੋ ਵਿਚਾਰ ਹੈ ਉਹਨਾਂ ਨੂੰ ਪਤਾ ਹੈ, ਠੀਕ ਹੈ ਨਾ? ਤੁਸੀਂ ਸਾਰੇ ਲੋਕ ਤਾਂ ਨਹੀਂ ਹੈ ਨਾ ਅਸੀਂ ਇਕੱਠੇ।
ਨਹੀਂ, ਤੁਸੀਂ ਇੱਕ ਮਿੰਟ ਜੀ, ਤੁਸੀਂ ਇੱਕ ਗੱਲ ਦਾ ਸਾਨੂੰ ਸਰ ਜਵਾਬ ਦਿਓ। ਆਰਐਸਐਸ ਔਰ ਬੀਜੇਪੀ ਅਲੱਗ-ਅਲੱਗ ਹੈ? ਅਲੱਗ-ਅਲੱਗ। ਕੋਈ ਇਹਨਾਂ ਦਾ ਸੰਬੰਧ ਨਹੀਂ ਹੈ?
ਖੜੋ।
ਕੋਈ ਇੱਕ ਪੈਸੇ ਦਾ ਸੰਬੰਧ ਨਹੀਂ ਹੈ?
ਨਹੀਂ, ਇਹ ਤਾਂ ਮੈਂ ਕਿਹਾ ਹੀ ਨਹੀਂ ਇੱਕ ਪੈਸੇ ਦਾ ਸੰਬੰਧ ਨਹੀਂ।
ਨਹੀਂ, ਤੁਸੀਂ ਸਾਨੂੰ ਕਹਿ ਦਿਓ ਵੀ ਇਹਨਾਂ ਦਾ ਇੱਕ ਪੈਸੇ ਦਾ ਸੰਬੰਧ ਨਹੀਂ ਹੈਗਾ।
ਹਾਂ, ਇੱਕ ਮਿੰਟ, ਜਾਂ ਤਾਂ ਤੁਸੀਂ ਮੇਰੀ ਗੱਲ ਸੁਣ ਲਓ।
ਸੁਣਾਓ ਜੀ, ਸੁਣਾਓ।
ਆਰਐਸਐਸ ਦੀ ਇਹ ਦੋ ਸੰਸਥਾਵਾਂ ਨੇ ਆਰਐਸਐਸ ਸੰਬੰਧਿਤ।
ਅੱਛਾ ਜੀ।
ਇੱਕ ਹੈਗੀ ਹੈ ਭਾਰਤੀ ਕਿਸਾਨ ਸੰਘ।
ਹਾਂਜੀ।
ਬੀਕੇਐਸ, ਭਾਰਤੀ ਕਿਸਾਨ ਸੰਘ, ਔਰ ਦੂਸਰੀ ਹੈ ਸਵਦੇਸ਼ੀ ਜਾਗਰਣ ਮੰਚ।
ਅੱਛਾ ਜੀ।
ਦੋਵਾਂ ਸੰਸਥਾਵਾਂ ਨੇ ਇਹਨਾਂ ਕਾਨੂੰਨਾਂ ਦੇ ਵਿੱਚ ਸੋਧ ਕਰਨ ਦੀ ਸਰਕਾਰ ਤੋਂ ਮੰਗ ਕੀਤੀ।
ਨਹੀਂ ਤੇ ਆਪਾਂ
ਦਿੱਲੀ ਦੇ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ ਨੇ।
ਆਪਾਂ ਸੋਧ ਕਰਨ ਨਾਲੋਂ ਆਪਾਂ ਰੱਦ ਕਰਨ ਦੀ ਕਿਉਂ ਨਹੀਂ ਮੰਗ ਕਰਦੇ ਇਹਨਾਂ ਨੂੰ?
ਨਹੀਂ, ਹੁਣ ਮੇਰੇ ਵਾਸਤੇ ਰੋਕ ਥੋੜੀ ਨਾ ਹੋ, ਉਹ ਮੈਂ ਥੋੜੀ।
ਨਹੀਂ, ਤੁਸੀਂ ਕਹਿ ਰਹੇ ਸੋਧ, ਤੁਸੀਂ ਰੱਦ ਦੀ ਕਿਉਂ ਨਹੀਂ ਕਹਿ ਰਹੇ ਵੀ?
ਹਾਂਜੀ।
ਮੈਂ ਕਹਿ ਰਿਹਾ ਸੰਸਥਾਵਾਂ ਨੇ, ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਚੀਜ਼ਾਂ ਦੇ ਉੱਤੇ ਕਿਸਾਨਾਂ ਨੂੰ ਇਤਰਾਜ਼ ਹੈ, ਉਹ ਚੀਜ਼ਾਂ ਠੀਕ ਕਰ ਦਿਓ।
ਸੋਧ ਦੀ ਕਰਦੇ, ਰੱਦ ਦੀ ਨਹੀਂ ਕਰਦੇ।
ਬਿਲਕੁਲ ਹੀ ਸਾਰੇ ਤੇ ਇਤਰਾਜ਼ ਹੈ, ਰੱਦ ਕਰੋ ਜੀ ਕਹਿੰਦੇ ਨੇ।
ਨਹੀਂ ਤਾਂ ਫਿਰ ਮੈਂ ਥੋੜੀ ਨਾ ਰੱਦ ਕਰਨਾ।
ਇੱਕ ਵੀ ਹੋਰ ਗੱਲ ਸੁਣੋ, ਤੁਸੀਂ ਇਹਨਾਂ ਆਰਐਸਐਸ ਨੂੰ ਨਾਲ ਲੈ ਕੇ ਅੱਜ ਇੱਥੇ ਜਲਾਲਾਬਾਦ ਤੁਹਾਡੇ ਘਰੇ ਆਏ ਨੇ ਜਾਂ ਤੁਹਾਨੂੰ ਨਾਲ ਲੈ ਕੇ ਚੱਲੇ ਨੇ, ਇੱਥੋਂ ਇਹ ਸਾਫ਼ ਜ਼ਾਹਿਰ ਹੁੰਦਾ ਜਾਂ ਤਾਂ ਤੁਸੀਂ ਆਰਐਸਐਸ ਦੇ ਕੋਈ ਵੀ ਇਹਨਾਂ ਦੇ ਨਾਲ ਹੈਲਪ, ਇਹਨਾਂ ਦੇ ਸੰਗਠਨ ਨਾਲ, ਜਾਂ ਤੁਸੀਂ ਬੀਜੇਪੀ ਦੇ ਲੀਡਰ ਹੋ, ਜਾਂ ਕੋਈ ਰਿਸ਼ਤੇਦਾਰ। ਫਿਰ ਸਾਨੂੰ ਕਲੀਅਰ ਤਾਂ ਕਰੋ ਨਾ ਵੀ ਤੁਸੀਂ ਕੌਣ ਹੋ। ਇੱਕ ਆਰਐਸਐਸ ਦੇ ਤੁਸੀਂ ਸੀਨੀਅਰ ਲੀਡਰ ਹੋ।
ਆਰਐਸਐਸ ਦਾ ਮੈਂ ਵੀ ਵਲੰਟੀਅਰ ਹਾਂ।
ਫਿਰ ਇਹ ਦੱਸੋ ਨਾ, ਸਾਨੂੰ ਜਾਣਕਾਰੀ ਦਿਓ ਨਾ।
ਵਲੰਟੀਅਰ ਦਾ ਕੀ ਰੋਲ ਹੈ? ਮੈਂ ਵੀ ਆਰਐਸਐਸ ਦਾ ਵਲੰਟੀਅਰ ਹਾਂ।
ਤੁਸੀਂ ਇੱਕ ਗੱਲ ਹੋਰ ਕਹੀ ਹੈ ਵੀ ਮੈਂ ਤੁਹਾਡੇ ਨਾਲ ਖੜ ਕੇ ਨਾਰੇ ਲਾ ਦੇਣਾ। ਜਦੋਂ ਦਾ ਅੱਜ 60-70 ਦਿਨ ਹੋ ਗਏ ਸੰਘਰਸ਼, ਤੁਸੀਂ ਕਿਸੇ ਪ੍ਰੋਗਰਾਮ ਦੇ ਵਿੱਚ ਕਿਸੇ ਕੀ ਸਾਥ ਦਿੱਤਾ ਹੈ?
ਅਰੇ ਬਈ, ਸਾਥ ਦੇਣਾ ਨਾ ਯਾਰ ਦੇਣਾ ਤੇ ਉਹਦਾ ਕੋਈ
ਨਹੀਂ, ਅੱਜ ਤੁਸੀਂ ਇਹ ਫਸੀ ਦੇ ਵਿੱਚ ਇਹ ਕਹਿੰਦੇ ਨੇ ਮੈਂ ਨਾਰੇ ਲਾ ਦੇਣਾ, ਫਸੀ ਦੇ ਵਿੱਚ ਸਾਡਾ
ਕਿਸਾਨ ਹੀ ਨਹੀਂ
ਨਹੀਂ, ਨਹੀਂ, ਆਪਾਂ ਰੋਕ ਕੇ ਪ੍ਰਦਰਸ਼ਨ ਕਰ ਲਿਆ, that's enough. ਆਪਾਂ ਹਰੇਕ ਨੂੰ ਰੋਕ ਕੇ ਨਹੀਂ ਕਰ ਸਕਦੇ, ਕੋਈ ਗੱਲ ਨਹੀਂ। ਤੁਸੀਂ ਆਪਦੀ ਮੰਗ ਰੱਖੋ ਵੀ ਆਹ ਸਾਡੀ ਮੰਗ ਹੈ, ਸਾਡੀ ਗੱਲ ਨਿਬੜੀ। ਇਹਨਾਂ ਦੇ ਲੈਵਲ ਦਾ ਕੰਮ ਵੀ ਨਹੀਂ।
ਸਾਡੇ ਲੈਵਲ ਦੀ ਕੋਈ
ਜਿਹਦੇ ਲੈਵਲ ਦੀ ਗੱਲ
ਮੰਗ ਇਹੀ ਹੈ ਵੀ
ਮੋਦੀ ਨਾਲ ਕੋਈ ਕਮਿਊਨੀਕੇਸ਼ਨ ਥੋੜੀ ਮੇਰੀ ਮੋਦੀ ਨਾਲ।
ਸਾਨੂੰ ਜੀ ਉੱਤੋਂ ਹਦਾਇਤ ਹੈ ਜੀ, ਅਸੀਂ ਤਾਂ ਕਿਹੜਾ ਵੀ ਆਰਐਸਐਸ ਦਾ ਬੰਦਾ ਹੋਇਆ ਨਾ ਇੱਥੇ, ਅਸੀਂ ਘੇਰਾਂਗੇ, ਘੇਰਾਂਗੇ ਜੀ।
ਯਾਰ,
ਜਿੰਨਾ ਚਿਰ ਬੀਜੇਪੀ ਔਰ ਆਰਐਸਐਸ ਬੀਜੇਪੀ ਦੀ ਰੀੜ੍ਹ ਦੀ ਹੱਡੀ ਹੈ, ਅਸੀਂ ਉਹਨਾਂ ਨੂੰ ਘੇਰਨਾ ਹੀ ਘੇਰਨਾ ਹੈ।
ਕਰ ਲਿਆ।
ਠੀਕ ਹੈ ਜੀ।
ਵੀਰੇ, ਮੈਂ
ਅਸੀਂ ਉਹਨਾਂ ਦਾ
ਜਿੰਨਾ ਚਿਰ
ਸਰਵਹਿਤਕਾਰੀ ਸਕੂਲ ਵੀ ਬੀਜੇਪੀ ਨਾਲ ਜੁੜਿਆ, ਉਹਨਾਂ ਦਾ।
ਨਹੀਂ, ਨਹੀਂ, ਜਿਹੜਾ ਬੰਦਾ ਉਹਨਾਂ ਨੂੰ ਨਾਲ ਲੈ ਕੇ ਆਉਂਦਾ ਸੀ, ਉਹਨਾਂ ਦੇ ਕਰਨਾ ਘਿਰਾਓ ਅਸੀਂ ਕਿਉਂ?
ਭਾਈ, ਕੋਈ ਬੰਦਾ
ਤੇ ਨਾਲ ਲੈ ਕੇ ਘੁੰਮ ਰਿਹਾ ਜੀ, ਹੋਰ ਕੀ ਹੈ? ਤੁਸੀਂ ਤਾਂ ਸਾਡੀ ਜੜ੍ਹ ਵੱਢੀ ਜਾਂਦੇ ਸਾਰੀ।
ਕੋਈ ਬੰਦਾ ਮੰਨ ਲਓ
ਸਾਰਾ ਖਤਮ ਕਰੀਏ, ਤੁਸੀਂ ਲੋਕਲ ਹੋ ਕੇ ਸਾਡੀ ਜੜ੍ਹ ਵੱਢਦੇ ਪਏ ਤੁਸੀਂ।
ਕੋਈ ਵਿਅਕਤੀ ਅਬੋਹਰ
ਹੋਰ ਕੀ ਹੈ? ਸਾਰਾ ਪੰਜਾਬ, ਸਾਰਾ ਪੰਜਾਬ ਦੀ ਰੋਟੀ ਰੁਕੀ ਵੀ ਹੈ, ਸਾਰਾ ਪੰਜਾਬ ਮਰੀ ਜਾਂਦਾ, ਸੜਕਾਂ ਤੇ ਆਇਆ ਪਿਆ।
ਰੁਕ ਗਿਆ।
ਆਰਾਮ ਨਾਲ ਗੱਲ ਕਰੋ ਕੋਈ ਯਾਰ।
ਆਰਾਮ ਨਾਲ ਕਰੀ ਜਾਂਦੇ ਬਾਈ ਜੀ, ਇਹਦੀ ਕਿਹੜੀ ਗੱਲ ਹੈ ਜੀ? ਅਸੀਂ ਕੀ ਇੱਕ ਮਿੰਟ ਜੀ, ਇੱਕ ਮਿੰਟ।
ਤੁਸੀਂ ਤਾਂ ਮੇਰੀ ਗੱਲ ਸੁਣੋ। ਜਿੰਨਾ ਚਿਰ, ਇੱਕ ਮਿੰਟ ਯਾਰ, ਇੱਕ ਮਿੰਟ। ਜਿੰਨਾ ਚਿਰ ਕਿਸਾਨੀ ਸੰਘਰਸ਼ ਸਿਰੇ ਨਹੀਂ ਲੱਗਦਾ, ਸਾਡੀ ਬੇਨਤੀ ਹੈ, ਤੁਸੀਂ ਸਾਥ ਨਹੀਂ ਦੇ ਸਕਦੇ ਤੇ ਸਾਡੀਆਂ ਜੜ੍ਹਾਂ ਨਾ ਵੱਢੋ। ਪਹਿਲੀ ਤਾਂ ਗੱਲ ਇਹ ਹੈ। ਠੀਕ ਹੈ ਜੀ। ਕੋਈ ਬਾਹਰ ਦਾ ਆਰਐਸਐਸ ਦਾ ਸੰਗਠਨ ਦਾ, ਬੀਜੇਪੀ ਦਾ ਬੰਦਾ ਤੁਹਾਨੂੰ ਕੋਈ ਸੁਨੇਹਾ ਲਾਉਂਦਾ ਹੈ ਵੀ ਜਲਾਲਾਬਾਦ ਚ ਮੈਂ ਤੁਹਾਡੇ ਕੋਲ ਆਣਾ, ਤੁਸੀਂ ਉਹਨਾਂ ਨੂੰ ਕਹੋ ਵੀ ਸਾਡੇ ਤੇ ਮਾਹੌਲ ਖਰਾਬ ਹੈ, ਘਿਰਾਓ ਹੋਏਗਾ, ਮੇਰਾ ਬਾਈਕਾਟ। ਠੀਕ ਹੈ ਜੀ? ਦੂਸਰੇ ਨੰਬਰ ਤੇ ਜਦੋਂ ਤੁਹਾਡੀ ਆਰਐਸਐਸ ਦੀ, ਬੀਜੇਪੀ ਦੀ ਕਿਤੇ ਮੀਟਿੰਗ ਹੁੰਦੀ, ਤੁਹਾਡੇ ਤਾਂ ਤਾਲਮੇਲ ਹੈਗੇ ਨੇ, ਐਡੇ ਵੱਡੇ ਲੀਡਰ ਨੂੰ ਲੈ ਕੇ ਘੁੰਮਦੇ ਪਏ, ਤੁਹਾਡੇ ਤਾਲਮੇਲ ਹੋਣਗੇ।
ਹੋਣਗੇ, ਹੋਣਗੇ।
ਫਰੰਟ ਸੀਟ ਤੇ ਬੈਠੇ ਸਰਕਾਰ।
ਔਰ ਸਾਡੀ ਇੱਕੋ ਰਿਕੁਐਸਟ ਹੈ।
ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਮੰਗ ਪੱਤਰ ਦਿਓ ਵੀ ਲਿਖਤੀ ਰੂਪ ਦੇ ਮੰਗ ਪੱਤਰ ਦਿਓ ਵੀ ਜਿਹੜਾ ਪੰਜਾਬ ਨੂੰ, ਉਹਨੂੰ ਕਿਸਾਨੀ ਨੂੰ ਰੋਲੋ ਨਾ, ਕਿਉਂਕਿ ਤੁਸੀਂ ਇੱਥੇ ਬੈਠੇ, ਤੁਹਾਡੇ ਸੈਂਟਰ ਤੱਕ ਹੱਥ ਨੇ, ਫਰੰਟ ਸੀਟ ਕਿਸੇ।
ਹਾਂਜੀ ਸਰ, ਅੱਜ ਕੀ ਗੱਲਬਾਤ ਹੋਈ ਜੋ ਰੌਲਾ ਪਿਆ ਅੱਜ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਨੌਜਵਾਨ ਵਿੰਗ ਜਲਾਲਾਬਾਦ ਦੇ ਵਿੱਚ ਬਣ ਚੁੱਕਿਆ ਹੈ ਔਰ ਨੌਜਵਾਨ ਵਿੰਗ ਨੂੰ ਸੂਚਿਤ ਕੀਤਾ ਗਿਆ ਸੀ ਕਿ ਜਲਾਲਾਬਾਦ ਦੇ ਵਿੱਚ ਬੀਜੇਪੀ ਔਰ ਆਰਐਸਐਸ ਦੇ ਕੁਝ ਜਿਹੜੀ ਲੀਡਰਸ਼ਿਪ ਪਹੁੰਚੀ ਹੈ। ਨੌਜਵਾਨ ਵਿੰਗ ਪੂਰਾ ਐਕਟਿਵ ਸੀ। ਉਹਨਾਂ ਨੇ ਪੜਤਾਲ ਕੀਤੀ ਤੇ ਪਤਾ ਲੱਗਿਆ ਕਿ ਰਜੇਸ਼ ਨਾਰੰਗ, ਜੋ ਕਿ ਜਲਾਲਾਬਾਦ ਦੇ ਇੱਕ ਮਾਸਟਰ ਨੇ, ਉਹਨਾਂ ਦੇ ਘਰ ਆਰਐਸਐਸ ਦੇ ਇੱਕ ਵੱਡੇ ਲੀਡਰ ਪਹੁੰਚੇ ਨੇ ਔਰ ਨੌਜਵਾਨ ਵਿੰਗ ਨੇ ਪੂਰੀ ਆਪਦੀ ਆਪਣੀ ਦਿਖਾਉਂਦੇ ਹੋਏ ਮੁਸਤੈਦੀ ਔਰ ਰੋਡ ਦੇ ਉੱਪਰ ਸਾਡੇ ਮੋਰਚੇ ਰਿਲਾਇੰਸ ਪੰਪ ਦੇ ਬਿਲਕੁਲ ਨਜ਼ਦੀਕ ਸੁਨੀਲ ਕੁਮਾਰ ਭੋਡੀਪੁਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਹੇਠ ਉਹਨਾਂ ਦੀ ਗੱਡੀ ਦਾ ਘਿਰਾਓ ਕੀਤਾ ਔਰ ਜ਼ੋਰ ਪ੍ਰਦਰਸ਼ਨ ਕੀਤਾ, ਨਾਅਰੇਬਾਜ਼ੀ ਕੀਤੀ ਔਰ ਜਿਸ ਦੇ ਵਿੱਚ ਰਜੇਸ਼ ਕੁਮਾਰ ਜੀ ਨਾਰੰਗ ਨੇ, ਜੋ ਮੌਜੂਦਾ ਮਾਸਟਰ ਨੇ, ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਇਹ ਆਰਐਸਐਸ ਦੇ ਲੀਡਰ ਨੇ ਔਰ ਮੈਂ ਵੀ ਇੱਕ ਆਰਐਸਐਸ ਦਾ ਲੀਡਰ ਹਾਂ ਔਰ ਮੇਰੇ ਘਰ ਇਹ ਕਿਸੇ ਨਿੱਜੀ ਕੰਮ ਲਈ ਆਏ ਸੀ। ਸੋ ਉੱਥੇ ਉਹਨਾਂ ਨੇ ਮੰਨਿਆ ਵੀ ਹੈ ਵੀ ਅਸੀਂ ਪੂਰਨ ਤੌਰ ਤੇ ਜਿਹੜਾ ਕੇਂਦਰ ਸਰਕਾਰ ਔਰ ਆਰਐਸਐਸ ਨੂੰ ਇਹ ਕਵਾਂਗੇ ਕਿ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਜਾਣ। ਪਰ ਅਸੀਂ ਰਜੇਸ਼ ਕੁਮਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਚਿਰ ਕਿਸਾਨੀ ਅੰਦੋਲਨ ਕਿਸੇ ਸਿਰੇ ਨਹੀਂ ਲੱਗਦਾ, ਓਨਾ ਚਿਰ ਕਿਰਪਾ ਕਰਕੇ ਆਰਐਸਐਸ ਔਰ ਬੀਜੇਪੀ ਦਾ ਜਿਹੜਾ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਬਾਈਕਾਟ ਕਰਨ ਵਿੱਚ ਸਾਡਾ ਸਹਿਯੋਗ ਦੇਣ। ਜੇ ਉਹਨਾਂ ਵੱਲੋਂ ਸਹਿਯੋਗ ਦਿੱਤਾ ਗਿਆ ਤਾਂ ਬੜੀ ਵਧੀਆ ਗੱਲ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਜਲਾਲਾਬਾਦ ਦੇ ਵਿੱਚ ਸਾਰੇ ਬੀਜੇਪੀ ਲੀਡਰਾਂ ਦਾ ਔਰ ਆਰਐਸਐਸ ਲੀਡਰਾਂ ਦਾ ਘਿਰਾਓ ਕੀਤਾ ਜਾਏਗਾ, ਕਿਉਂਕਿ ਜਲਾਲਾਬਾਦ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਿਹੜੀ ਨੌਜਵਾਨ ਵਿੰਗ ਹੈ, ਉਹ ਪੂਰਾ ਸੁਚੇਤ ਹੈ ਔਰ ਪੂਰੀ ਤਸੱਲੀ ਨਾਲ ਜਿਹੜੀ ਆਪਦੀ ਡਿਊਟੀ ਕਰ ਰਹੀ ਹੈ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਅੰਬਾਨੀ, go back! Go back, go back!
Adani ਮੁਰਦਾਬਾਦ!
ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੇਂਦਰ ਸਰਕਾਰ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਮੋਦੀ ਛੋਦੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਕਿਸਾਨ ਏਕਤਾ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਏਕਤਾ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਰਾਤਰੀ ਜਥੇਬੰਦੀਆਂ ਦਾ ਸਹਿਯੋਗ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਅਡਾਨੀ ਅੰਬਾਨੀ ਦਫਾ ਕਰੋ!
ਦਫਾ ਕਰੋ, ਦਫਾ ਕਰੋ!
ਅਡਾਨੀ ਅੰਬਾਨੀ ਦਫਾ ਕਰੋ!
ਦਫਾ ਕਰੋ, ਦਫਾ ਕਰੋ!
ਬੀਜੇਪੀ ਸਰਕਾਰ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਕਾਲੇ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਅੰਬਾਨੀ go back! Go back, go back!
Adani Ambani ਦਫਾ ਕਰੋ!
ਦਫਾ ਕਰੋ, ਦਫਾ ਕਰੋ!
ਸਰਮਾਏਦਾਰੀ ਸਿਸਟਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਰਪੋਰੇਟ ਘਰਾਣੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਰਪੋਰੇਟ ਘਰਾਣੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਡਾਨੀ ਅੰਬਾਨੀ ਦਫਾ ਕਰੋ!
ਦਫਾ ਕਰੋ, ਦਫਾ ਕਰੋ!
ਸਰਮਾਏਦਾਰ ਸਿਸਟਮ ਬੰਦ ਕਰੋ!
ਬੰਦ ਕਰੋ, ਬੰਦ ਕਰੋ! ਸੈਂਟਰ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਨੌਜਵਾਨ